ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਅਮਨਦੀਪ ਹੈਗਾ ਆ, ਮੈਂ ਕਾਨਪੁਰ ਤੋਂ ਬੋਲ ਰਿਹਾ।
ਹਾਂਜੀ ਅਮਨਦੀਪ, ਸਵਾਗਤ ਹੈ ਸ਼ੋਅ ਦੇ ਵਿੱਚ। ਸ਼ਾਇਦ ਪਹਿਲੀ ਵਾਰੀ ਕਾਲ ਕਰ ਰਹੇ ਤੁਸੀਂ।
ਹਾਂਜੀ ਹਾਂਜੀ right sir sir so sir but ਮੈਂ ਤੁਹਾਨੂੰ ਪਹਿਲੇ ਵੀ ਸੁਣ ਚੁੱਕਿਆ ਤੇ because sir ਮੈਂ ਪੰਜਾਬ ਤੋਂ ਬਿਲੋਂਗ ਵੀ ਕਰਦਾ, but still there are certain matters, because being a Sikh ਉਹ ਸਾਨੂੰ ਵੀ ਅਹ, ਮਤਲਬ ਉਹਦੇ 'ਚ ਫਿਰ ਇਨਵੋਲਵ ਹੋਣਾ ਪੈਂਦਾ ਤੇ ਥੋੜਾ ਬਹੁਤਾ ਨਿਊਜ਼ ਆਪਾਂ ਵੇਖ ਲੈਂਦੇ ਲੈਂਦੇ ਹਾਂ ਕਿ ਪੰਜਾਬ 'ਚ ਕੀ ਹੋ ਰਿਹਾ ਹੈ, ਕਿਉਂਕਿ ਰੀਸੈਂਟ ਟਾਈਮ 'ਤੇ ਸਰ ਮੈਂ ਆਬਜ਼ਰਵ ਕੀਤਾ ਆ ਕਿ ਕੁਝ ਵੀ ਐਕਟੀਵਿਟੀ ਜਿਹੜੀ ਪੰਜਾਬ 'ਚ ਹੁੰਦੀ ਹੈ ਤੇ ਉਹਦਾ ਕੁਛ ਨਾ ਕੁਛ ਉਹਦਾ ਸਟਿਮੂਲਸ ਉਹਨੂੰ ਉਹ ਸਾਨੂੰ ਵੀ ਇੰਪੈਕਟ ਕਰਦਾ ਹੈ, because ਜਿਸ ਤਰ੍ਹਾਂ ਦਾ ਪੋਲੀਟੀਕਲ এনवायरमेंਟ ਉਹਨੇ ਹੈਗਾ ਆ ਕੰਟਰੀ ਤੇ ਤੇ ਕੁਝ ਵੀ ਇਸ ਤਰ੍ਹਾਂ ਦਾ ਹੁੰਦਾ ਹੈ ਤੇ ਉਹ ਸਾਨੂੰ ਇੰਪੈਕਟ ਕਰਦਾ ਹੈ।
ਹਾਂ ਹਾਂ ਹੂੰ
ਤੇ ਉਸ ਤੋਂ ਇਲਾਵਾ ਸਰ ਇੱਕ ਇੰਪੋਰਟੈਂਟ ਚੀਜ਼, ਕਿਉਂਕਿ ਤੁਹਾਡਾ ਟੌਪਿਕ ਅਕਾਲੀ ਦਲ ਨੂੰ ਲੈ ਕੇ ਹੈਗਾ, ਤੇ ਸਰ ਮੈਂ ਅਹ, ਮੈਂ ਹਮੇਸ਼ਾ ਇੱਕ ਗੱਲ ਸੋਚਦਾ ਸੀ ਕਿ ਜਿਸ ਤਰ੍ਹਾਂ ਪਹਿਲਾਂ ਹਿੰਦੂ ਮਹਾਸਭਾ ਹੁੰਦੀ ਸੀ ਬੀਜੇਪੀ ਤੇ origin ਤੋਂ ਵੀ ਪਹਿਲਾਂ, ਤੇ ਅਕਾਲੀ ਦਲ being a party, one of the oldest party of India, ਕੀ ਰੀਜ਼ਨ ਰਿਹਾ ਕਿ ਸਰ ਮਹਾਸਭਾ ਤੋਂ ਬਾਅਦ ਜਨਸੰਘ ਆਈ, ਉਹਦੇ ਬਾਅਦ ਇਹ ਬੀਜੇਪੀ ਮਤਲਬ ਐਗਜ਼ਿਸਟੈਂਸ 'ਚ ਆਈ ਔਰ ਇਹ ਵਾਈਡ ਸਪਰੈਡ ਹੋ ਗਏ?
ਹਾਂ ਹਾਂ ਹੂੰ
ਕੀ ਰੀਜ਼ਨ ਰਿਹਾ ਕਿ ਸਰ ਸਾਡੀ ਇੰਨੀ ਪੁਰਾਣੀ ਪਾਰਟੀ ਹੋ ਕੇ ਵੀ ਤੁਸੀਂ ਅੱਜ ਦੀ ਡੇਟ ਤੇ ਤੁਸੀਂ ਪੰਜਾਬ 'ਚ ਵੀ ਐਕਸਟਿੰਕਟ ਹੈਗੇ ਹੈਗੇ ਹੋ, ਤੁਹਾਡਾ ਕੋਈ ਕੋਈ ਤੁਹਾਨੂੰ ਪੁੱਛਣ ਵਾਲਾ ਨਹੀਂ ਇੱਥੇ।
ਤੁਹਾਨੂੰ ਕੀ ਲੱਗਦਾ ਵਾ, ਕੀ ਕਾਰਨ ਬਣਿਆ ਅਮਨਦੀਪ?
ਸਰ ਇਹਦਾ ਰੀਜ਼ਨ ਹੈ ਕਿ ਕੋਈ ਵਿਜ਼ਨ ਮਿਸ਼ਨ ਕੁਝ ਵੀ ਨਹੀਂ ਹੈਗਾ, ਨਾ ਐਂਥੂਸੀਆਜ਼ਮ ਹੈਗਾ ਔਰ ਸਭ ਤੋਂ ਵੱਡੀ ਚੀਜ਼ ਹੈ ਇਨਡਿਸਪਲਿਨ ਲੋਕ ਨੇ।
ਇਨਡਿਸਪਲਿਨ, ਓਕੇ।
ਬਿਲਕੁਲ, ਤੁਸੀਂ ਇੱਕ ਵਾਰੀ ਬੀਜੇਪੀ ਦੇ ਕੈਡਰ ਨੂੰ ਵੇਖੋ ਤੇ ਉਹਨੂੰ ਤੁਸੀਂ ਐਨਾਲਾਈਜ਼ ਕਰੋ ਸਰ, ਕਿੰਨਾ ਉਹਨਾਂ ਤੇ ਡਿਸਪਲਿਨ ਹੈ।
ਹੂੰ
ਜੇ ਉਹਨਾਂ ਦੇ ਕਿਸੇ ਵੱਡੀ ਲੀਡਰਸ਼ਿਪ ਨੇ ਗੱਲ ਕਹਿ ਦਿੱਤੀ ਕਿ ਉਹਨੇ ਤੁਹਾਨੂੰ ਅਸੀਂ ਅੱਗੇ ਨਹੀਂ ਕਰ ਸਕਦੇ, ਉਹਨੇ ਤੁਹਾਨੂੰ ਸਟੇ ਬੈਕ ਰਹਿਣਾ ਪੈਣਾ।
ਪਰ ਪਰ ਅਮਨਦੀਪ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਵਾ ਵੀ ਸੁਖਬੀਰ ਸਿੰਘ ਬਾਦਲ ਕਰਕੇ ਪਾਰਟੀ ਜਾਂ ਬਾਦਲ ਪਰਿਵਾਰ ਕਰਕੇ ਪਾਰਟੀ ਥੱਲੇ ਗਈ ਆ।
ਨਹੀਂ ਸਰ, ਓਵਰ ਦੇਖੋ ਸਰ, ਪਾਰਟੀ ਕਲੈਕਟਿਵ, ਮੇਰੇ ਹਿਸਾਬ ਨਾਲ ਕਲੈਕਟਿਵ ਚੀਜ਼ਾਂ ਮੈਟਰ ਕਰਦੀ। ਇੱਕ ਫੇਸ ਹੋ ਸਕਦਾ ਹੈ ਕਿ ਇਹ ਫੇਸ ਹੈ, but ultimately collective decisions matter ਕਰਦੇ ਨੇ ਸਰ। ਮਤਲਬ ਅਗਰ ਪਿੱਛੇ ਅਹ, ਜਿਹੜੇ ਪੋਲੀਟਿਕਸ ਜੋ ਵੀ ਮਤਲਬ ਉਹਨਾਂ ਦੀ ਟੀਮ 'ਚ ਹੈਗੇ ਨੇ, ਅਗਰ ਉਹ ਨਹੀਂ ਚਾਹਣਗੇ ਤੇ ਸੁਖਬੀਰ ਬਾਦਲ ਵੀ ਇਕੱਲੇ ਨਹੀਂ ਕਰ ਪਾਣਗੇ।
ਹੂੰ
ਇੱਕ ਟੀਮ ਵਰਕ ਹੈਗਾ ਹੈ ਪੂਰਾ, ਕਿਤੇ ਨਾ ਕਿਤੇ ਕੁਛ ਨਾ ਕੁਛ ਸਪੋਰਟ ਹੈਗਾ ਹੈ।
ਹੂੰ
ਔਰ ਇੱਕ ਟਾਈਮ ਤੋਂ ਬਾਅਦ ਸਰ ਜਿਹੜਾ ਬੰਦਾ ਇੱਕ ਅੱਛੇ ਖਾਸੇ ਲੈਵਲ ਤੇ ਪਹੁੰਚ ਜਾਂਦਾ, ਉਹਦੇ ਬਾਅਦ ਉਹਦਾ ਅਹ, ਮਤਲਬ ਉਹਦੇ ਚਮਚੇ ਬੜੇ ਹੁੰਦੇ ਨੇ, ਉਹਨੂੰ ਹਮੇਸ਼ਾ ਅੰਨ੍ਹਾ ਰੱਖਦੇ ਨੇ, ਉਹਨੂੰ ਉਹਨੂੰ ਕਦੀ ਵੀ ਰਿਐਲਿਟੀ ਉਹ ਫੇ- ਦੇਖ ਹੀ ਨਹੀਂ ਸਕਦਾ ਕਿ ਐਕਚੁਅਲੀ ਜੇ ਗਰਾਊਂਡ ਰਿਐਲਿਟੀ ਕੀ ਹੈ।
ਹੂੰ ਹੂੰ
ਔਰ ਪੰਜਾਬ ਦੇ politician sir, sorry to say, but sir ਉਹ ਅਜੇ ਵੀ ਨਹੀਂ ਸਮਝ ਪਾ ਰਹੇ ਕਿ ਉਹ ਕਿਸ ਮਤਲਬ ਇੱਕ ਤਰੀਕੇ ਨਾਲ ਇੱਕ ਛੋਟੀ ਜਿਹੀ ਗੱਲ ਮੈਂ ਕਹਾਂ ਕਿ ਦੂਜੇ ਚੈਸ ਖੇਲ ਰਹੇ ਨੇ ਔਰ ਇਹ ਲੂਡੋ ਖੇਲਦੇ ਪਏ ਨੇ।
ਹੂੰ ਹੂੰ ਹੂੰ
ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਸਰ ਕਿ ਹੋ ਕੀ ਰਿਹਾ ਹੈ। ਔਰ ਤੁਹਾਨੂੰ ਸਰ ਬਹੁਤ ਛੋਟੀ ਜਿਹੀ ਗੱਲ ਮੈਂ ਦੱਸ ਰਿਹਾ ਔਰ ਬੜੀ ਇੰਪੋਰਟੈਂਟ ਹੈ। ਮੈਂ ਕਲੀਅਰਲੀ ਸਾਰੀ ਗੱਲ ਖੋਲ ਕੇ ਤਾਂ ਨਹੀਂ ਕਹਾਂਗਾ, ਬਟ ਥੋੜੀ ਜਿਹੀ ਮੈਂ ਹਿੰਟ ਕਰ ਰਿਹਾ। ਜਿਹੜਾ ਗਲੋਬਲ ਐਨਵਾਇਰਮੈਂਟ ਬਣਿਆ ਵੀ ਹੋਇਆ ਹੈ ਔਰ ਜਿਹੜਾ ਕੁਝ ਹੁਣ ਰੀਸੈਂਟਲੀ ਕੈਨੇਡਾ 'ਤੇ ਹੋਇਆ ਵੀ ਹੈ, ਇਹਦਾ ਇੰਪੈਕਟ ਸਾਡੇ ਜਿਹੜੇ ਸਕੂਲ ਗੋਇੰਗ ਬੱਚੇ ਨੇ ਉਹ ਫੇਸ ਕਰ ਰਹੇ ਨੇ ਔਰ ਆਉਣ ਵਾਲੇ ਟਾਈਮ
ਜੋ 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 ਵਾਕਈ ਪੰਜਾਬ 'ਚ ਜਾਂ ਬਾਹਰ ਬਾਹਰਲੇ ਮੁਲਕਾਂ 'ਚ ਹੁੰਦਾ, ਉਹ ਬਾਕੀ ਸਿੱਖਾਂ ਤੇ ਵੀ ਅਸਰ ਪੈਂਦਾ ਹੀ, ਇਹਦੇ 'ਚ ਕੋਈ ਸ਼ੱਕ ਨਹੀਂ।
ਬਹੁਤ ਜ਼ਿਆਦਾ ਪੈਂਦਾ ਹੈ ਸਰ, ਬਹੁਤ ਜ਼ਿਆਦਾ ਪੈਂਦਾ। ਔਰ ਆਇਰਨੀ ਇਹ ਹੈਗੀ ਹੈ ਕਿ ਸਰ, ਸੌਰੀ ਟੂ ਸੇ, ਜਿੰਨਾ ਪੰਜਾਬ 'ਚ ਸਿੱਖੀ ਦਾ ਕਾਰਨ ਹੋਇਆ ਸਰ, ਉਸ ਤੋਂ ਬਹੁਤ ਅੱਛੀ, ਲੱਖ ਗੁਣਾ ਜ਼ਿਆਦਾ ਅੱਛੀ ਸਿੱਖੀ ਹੈਗੀ ਬਾਹਰ।
ਬਿਲਕੁਲ ਠੀਕ ਹੈ, ਮਿਹਰਬਾਨੀ ਅਮਨ।
ਤੁਸੀਂ ਕਾਨਪੁਰ ਆਓ।